ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਧਿਆਣ ਸਾਹਿਬ। ਕਈ ਵਾਰ ਸਰਕਾਰਾਂ ਵੀ ਵੇਸਲੀਆਂ ਹੁੰਦੀਆਂ ਨੇ, ਚੱਲਦਾ ਸਭ ਕੁਝ ਇੱਥੇ ਚੱਲੀ ਜਾਂਦਾ ਤੇ ਜੇ ਘਪਲੇ ਵੀ ਹੁੰਦੇ ਆ ਵੱਡੇ ਲੈਵਲ ਤੇ ਹੁੰਦੇ ਨੇ, ਹਾਂਜੀ, ਤੇ ਜੇ ਗਲਤ ਤਰੀਕਿਆਂ ਦੇ ਨਾਲ ਕੋਈ ਚੀਜ਼ਾਂ ਹਥਿਆਉਣੀਆਂ ਹੋਣ ਉਹ ਵੀ ਇੱਥੇ ਚੱਲੀ ਜਾਂਦੀਆਂ ਨੇ। ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਫਿਰ ਸਰਕਾਰਾਂ ਜਾਗਦੀਆਂ ਨੇ। ਹੁਣ ਜਿਹੜੀ ਖਬਰ ਆਪਾਂ ਪਹਿਲੀ ਉਹ ਖਬਰ ਪਧਿਆਣ ਸਾਹਿਬ ਸਾਂਝੀ ਕਰਨ ਲੱਗੇ ਆ, ਇਹਨਾਂ ਨੇ ਪ੍ਰੋਗਰਾਮ ਸ਼ੁਰੂ ਕੀਤਾ ਟਰੱਕਿੰਗ ਲਾਇਸੈਂਸ ਦੇ ਲਈ, ਮੈਲਟ ਪ੍ਰੋਗਰਾਮ ਸ਼ੁਰੂ ਕਰਤਾ ਆਵਰਸ ਦੇ ਲਈ ਜਾਂ ਪ੍ਰੋਪਰ ਟ੍ਰੇਨਿੰਗ ਹੋਣੀ ਚਾਹੀਦੀ ਆ, ਪਰ ਉਹ ਜਿਹੜਾ ਗਲਤ ਰਸਤੇ ਅਖਤਿਆਉਣੇ, ਹਰ ਹਰ ਕੋਈ ਬੰਦਾ ਕੋਈ ਨਾ ਕੋਈ ਸੌਖਾ ਰਸਤਾ ਲੱਭ ਲੈਂਦਾ ਜਿਨ੍ਹਾਂ ਨੇ ਇਹ ਲਾਇਸੈਂਸ ਦਬਾਉਣੇ ਹੁੰਦੇ ਨੇ, ਤੇ ਕਈ ਵਾਰ ਲਾਇਸੈਂਸ ਲੈਣੇ ਵਾਲੇ ਉਹ ਵੀ ਸ਼ਾਰਟਕਟ ਭਾਲਦੇ ਹੁੰਦੇ ਨੇ, ਪਰ ਉਹਨਾਂ ਦੇ ਵਿੱਚ ਕਈ ਵਾਰ ਚੰਗੇ ਬੰਦਿਆਂ ਦਾ ਨੁਕਸਾਨ ਹੋ ਜਾਂਦਾ ਜੇ ਜਿਹੜੇ ਟਰੱਕ ਡਰਾਈਵਿੰਗ ਸਕੂਲ ਵਾਲਿਆਂ ਨੇ ਗਲਤ ਤਰੀਕੇ ਨਾਲ ਲਾਇਸੈਂਸ ਦਿੱਤੇ ਹੋਣਗੇ ਤੇ ਜਿਨ੍ਹਾਂ ਨੇ ਲਏ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਹੋਇਆ ਹੋਊਗਾ, ਪਰ ਉਹ ਚੱਕਰ ਦੇ ਵਿੱਚ ਜਿਹੜਿਆਂ ਨੇ ਉਹਨਾਂ ਦੇ ਕੋਲੋਂ ਲਾਇਸੈਂਸ ਲਏ ਹੋਣਗੇ ਉਹ ਸਾਰੇ ਟੰਗੇ ਜਾਣੇ ਨੇ। ਹੁਣ ਪਹਿਲੀ ਉਹ ਖਬਰ ਇਹ ਧਿਆਨ ਮੰਗਦੀ ਆ ਵੀ ਉਨਟਾਰੀਓ 'ਚ ਸੈਂਕੜੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਹੋਣਗੇ ਸਸਪੈਂਡ, ਸੋ ਪੁਲਿਸ ਜਾਂਚ ਕਰ ਰਹੀ ਆ।
ਦੇਖੋ, ਇਹਦੇ ਵਿੱਚ ਕੀ ਆ ਕਿ ਅਸੀਂ ਪਿਛਲੇ ਸਮੇਂ ਦੌਰਾਨ ਵੇਖਿਆ ਆ ਕਿ ਕਮਰਸ਼ੀਅਲ ਟਰੱਕ ਜਿਹੜੇ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਕਿ ਉਹਨਾਂ ਤੇ ਬਹੁਤ ਸਾਰੇ ਸਵਾਲ ਖੜੇ ਹੋਏ ਨੇ ਕਿ ਇਹ ਲਾਇਸੈਂਸ ਜਿਸ ਢੰਗ ਨਾਲ ਬਣਦੇ ਨੇ ਇਹ ਵੀ ਢੰਗ ਤਰੀਕੇ ਠੀਕ ਨੇ, ਜਾਂ ਜਿਸ ਢੰਗ ਦੇ ਨਾਲ ਜੋ ਟਰੱਕ ਡਰਾਈਵਿੰਗ ਸਕੂਲ ਬਣੇ ਹੋਏ ਨੇ, ਜੋ ਮਿਨਿਸਟਰੀ ਵੱਲੋਂ ਮਾਪਦੰਡ ਰੱਖੇ ਗਏ ਨੇ ਵੀ ਉਹਨਾਂ ਮਾਪਦੰਡਾਂ ਦੇ ਹਿਸਾਬ ਦੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਜੋ ਕੁਛ ਡਰਾਈਵਰ ਨੂੰ ਸਿਖਾਉਣਾ ਚਾਹੀਦਾ ਆ ਵੀ ਉਹ ਚੀਜ਼ਾਂ ਸਿਖਾਈਆਂ ਵੀ ਜਾਂਦੀਆਂ ਨੇ ਜਾਂ ਨਹੀਂ ਸਿਖਾਈਆਂ ਜਾਂਦੀਆਂ, ਸ਼ਾਰਟਕਟ ਵਰਤੇ ਜਾਂਦੇ ਨੇ। ਤੇ ਬਹੁਤ ਸਾਰੇ ਸਵਾਲ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੇ ਸੀਗੇ। ਸਰਕਾਰ ਨੇ ਕਾਫੀ ਚੇਂਜਸ ਵੀ ਲਿਆਂਦੀਆਂ ਤੇ ਜਿਹਦੇ ਵਿੱਚ ਮੈਲਟ ਪ੍ਰੋਗਰਾਮ ਵੀ ਸੀਗਾ ਤੇ ਹੋਰ ਵੀ ਚੇਂਜਸ ਲਿਆਉਣ ਦੀਆਂ ਗੱਲਾਂ ਬਾਤਾਂ ਹੋਈਆਂ, ਪਰ ਸਟਿਲ ਜਿਸ ਢੰਗ ਨਾਲ ਇਹ ਸੜਕਾਂ ਦੇ ਉੱਪਰ, ਹਾਈਵੇਜ਼ ਦੇ ਉੱਪਰ ਹਾਦਸੇ ਵਧੇ ਨੇ, ਇਹ ਵੀਡੀਓਜ਼ ਬਹੁਤ ਸਾਰੀਆਂ ਸਰਕੂਲੇਟ ਹੁੰਦੀਆਂ ਰਹੀਆਂ ਨੇ, ਇਨਵੈਸਟੀਗੇਸ਼ਨ ਸਟੋਰੀਆਂ ਜਿਹੜੀਆਂ ਨੇ ਬਹੁਤ ਸਾਰੀਆਂ ਸਰਕੂਲੇਟ ਹੁੰਦੀਆਂ ਰਹੀਆਂ ਨੇ। ਸੋ ਸਵਾਲ ਲਗਾਤਾਰ ਸਿਸਟਮ ਦੇ ਉੱਪਰ ਖੜੇ ਹੁੰਦੇ ਰਹੇ ਨੇ। ਸੋ ਇਸ ਬਾਬਤ ਉਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੀ ਗੱਲ ਕਰੀਏ, ਸੋ ਉਹ ਆਪਣੇ ਪੱਧਰ ਤੇ ਇਨਵੈਸਟੀਗੇਸ਼ਨਸ ਕਰ ਰਹੇ ਸਨ। ਉਹਨਾਂ ਦੇ ਹੱਥ ਕੁਝ ਇਹੋ ਜਿਹੇ ਠੋਸ ਸਬੂਤ ਜਾਂ ਜੋ ਇਸ ਸਾਰੀ ਮਿਲੀ ਭੁਗਤ ਦੇ ਵਿੱਚ ਇਨਵੋਲਵ ਕੁਝ ਲੋਕ ਉਹਨਾਂ ਦੇ ਹੱਥ ਆਏ ਨੇ। ਸੋ ਉਹਨਾਂ ਤੋਂ ਗਾਹਾਂ ਅੱਗੇ ਤੋਂ ਅੱਗੇ ਜਦੋਂ ਫਿਰ ਪਰਤਾਂ ਖੁੱਲਣੀਆਂ ਸ਼ੁਰੂ ਹੋਈਆਂ ਵੀ ਕਿਸ ਢੰਗ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ ਸੀਗਾ, ਕਿ ਮਾਪਦੰਡਾਂ ਨੂੰ ਛਿੱਕੇ ਦੇ ਉੱਪਰ ਟੰਗਿਆ ਜਾ ਰਿਹਾ ਸੀਗਾ, ਗਲਤ ਢੰਗ ਤਰੀਕੇ ਦੇ ਨਾਲ ਲਾਇਸੈਂਸ ਬਣ ਰਹੇ ਸੀਗੇ। ਸੋ ਬਹੁਤ ਸਾਰੇ ਠੋਸ ਸਬੂਤ ਉਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਹੱਥ ਲੱਗਣ ਤੋਂ ਬਾਅਦ ਫਿਰ ਕੀ ਹੋਇਆ ਆ ਕਿ ਹੁਣ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਹ ਜਿਨ੍ਹਾਂ ਕੋਲ ਕਮਰਸ਼ੀਅਲ ਲਾਇਸੈਂਸ ਸੀਗੇ, ਸੋ ਈਵਨ ਜਿਨ੍ਹਾਂ ਕੋਲ ਕਾਰਾਂ ਦੇ ਲਾਇਸੈਂਸ ਵੀ ਸੀਗੇ, ਜੀ ਟੂ ਜੀ ਵਰਗੇ ਲਾਇਸੈਂਸ ਵੀ ਸੀਗੇ, ਸੋ ਉਹਨਾਂ ਨੂੰ ਇਹ ਮਿਨਿਸਟਰੀ ਤੋਂ ਚਿੱਠੀਆਂ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਕੀ ਹੈ ਕਿ ਜਾਂ ਤਾਂ ਉਹਨਾਂ ਦੇ ਲਾਇਸੈਂਸ ਤਿੰਨ ਮਹੀਨਿਆਂ ਵਾਸਤੇ ਸਸਪੈਂਡ ਕੀਤੇ ਗਏ ਨੇ, ਜਾਂ ਉਹਨਾਂ ਨੂੰ ਦੁਬਾਰਾ ਟੈਸਟ ਦੇ ਕੇ ਨਵੇਂ ਸਿਰੇ ਤੋਂ ਲਾਇਸੈਂਸ ਲੈਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ। ਸੋ ਇਹਦੇ ਵਿੱਚ ਇਹ ਆ ਕਿ ਕੇਵਲ ਤੁਹਾਡਾ ਕਮਰਸ਼ੀਅਲ ਜਿਹੜਾ ਲਾਇਸੈਂਸ ਹੈ ਉਹੀ ਸਸਪੈਂਡ ਨਹੀਂ ਹੋਇਆ, ਇਹ ਪੂਰੇ ਦਾ ਪੂਰਾ ਲਾਇਸੈਂਸ ਸਸਪੈਂਡ ਹੋਇਆ, ਭਾਵ ਕਿ ਹੁਣ ਤੁਸੀਂ ਕਾਰ ਵੀ ਨਹੀਂ ਚਲਾ ਸਕਦੇ। ਸੋ ਇਹ ਜਿਹੜੀਆਂ ਚਿੱਠੀਆਂ ਨੇ ਸੈਂਕੜੇ ਦੀ ਤਾਦਾਦ ਦੇ ਵਿੱਚ ਉਨਟਾਰੀਓ ਦੇ ਵਿੱਚ ਇਹ ਜਿਹੜੇ ਡਰਾਈਵਰਸ ਨੇ ਉਹਨਾਂ ਕੋਲ ਪਹੁੰਚ ਰਹੀਆਂ ਨੇ। ਹੁਣ ਇਹਦੇ ਵਿੱਚ ਜਿਵੇਂ ਮੈਂ ਗੱਲ ਕਹੀ ਆ ਕਿ ਜੋ ਇਹ, ਇਹ ਮਿਲੀ ਭੁਗਤ ਚੱਲ ਰਹੀ ਸੀ, ਜਿਹੜੇ ਕਿ ਇਹ ਡਰਾਈਵ ਜਿਹੜੇ ਸਕੂਲ ਨੇ, ਟਰੱਕ ਡਰਾਈਵਿੰਗ ਜਿਹੜੇ ਸਕੂਲ ਨੇ, ਉਹਨਾਂ ਦੀ ਜਿਹੜੀ ਐਗਜ਼ਾਮੀਨਰਸ ਹੁੰਦੇ ਨੇ ਜਿਨ੍ਹਾਂ ਨੇ ਟੈਸਟ ਲੈਣੇ ਨੇ, ਜਾਂ ਮਿਨਿਸਟਰੀ ਦੇ ਵਿੱਚ ਜਿਹੜੇ ਹੋਰ ਲੋਕ ਹੁੰਦੇ ਨੇ ਜਿਨ੍ਹਾਂ ਇਹ ਸਾਰੀ ਪ੍ਰੋਸੈਸ ਦੇ ਵਿੱਚ ਜਿਹੜੇ ਇਨਵੋਲਵ ਹੁੰਦੇ ਨੇ, ਜੋ ਇਹ ਮਿਲੀ ਭੁਗਤ ਸੀਗੀ। ਸੋ ਇਹ ਬਹੁਤ ਸਾਰੇ ਕਿਉਂਕਿ ਪਰਤਾਂ ਇਹ ਉਧੇੜੀਆਂ ਨੇ, ਓ ਪੀ ਪੀ ਨੇ, ਇਨਵੈਸਟੀਗੇਸ਼ਨ ਉਹਨਾਂ ਦੀ ਚੱਲ ਰਹੀ ਹੈ। ਸੋ ਜਿਹੜੇ ਸਕੂਲ ਇਹਦੇ ਵਿੱਚ ਇਨਵੋਲਵ ਉਹਨਾਂ ਦੀ ਨਜ਼ਰ ਦੇ ਵਿੱਚ ਆਏ ਨੇ, ਸੋ ਉਹਨਾਂ ਸਕੂਲਾਂ ਤੋਂ ਜਿਨ੍ਹਾਂ ਨੇ ਪਿਛਲੇ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ ਲਾਇਸੈਂਸ ਲਏ ਨੇ, ਸੋ ਉਹਨਾਂ ਨੂੰ ਇਸ ਸਮੇਂ ਟਾਰਗੇਟ ਕੀਤਾ ਜਾ ਰਿਹਾ। ਇਹ ਚਿੱਠੀਆਂ ਉਹਨਾਂ ਇਹ ਲੋਕਾਂ ਨੂੰ ਆਈਆਂ ਨੇ ਜਿਨ੍ਹਾਂ ਨੇ ਉਹਨਾਂ ਸਕੂਲਾਂ ਦੇ ਜ਼ਰੀਏ ਇਹ ਲਾਇਸੈਂਸ ਲਏ ਨੇ। ਸੋ ਇਹ ਨਹੀਂ ਹੈ ਕਿ ਇਹ ਹਰੇਕ ਨੂੰ ਹੀ ਚਿੱਠੀਆਂ ਭੇਜੀਆਂ ਜਾ ਰਹੀਆਂ ਨੇ ਜਾਂ ਰੈਂਡਮਲੀ ਵੈਸੇ ਹੀ ਸਿਲੈਕਟ ਕਰ ਕਰਕੇ ਚਿੱਠੀਆਂ ਭੇਜੀਆਂ ਜਾ ਰਹੀਆਂ, ਇਸ ਤਰ੍ਹਾਂ ਨਹੀਂ ਹੈ। ਸੋ ਟਾਰਗੇਟ ਉਹਨਾਂ ਨੂੰ ਕੀਤਾ ਜਾ ਰਿਹਾ ਜਿਹੜੇ ਸਕੂਲ ਇਹਦੇ ਵਿੱਚ ਇਨਵੋਲਵ ਸੀਗੇ ਤੇ ਉਹਨਾਂ ਸਕੂਲਾਂ ਤੋਂ ਪਿਛਲੇ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ ਜਿਨ੍ਹਾਂ ਨੇ ਲਾਇਸੈਂਸ ਲਏ ਆ। ਹੁਣ ਇਹਦੇ ਵਿੱਚ ਕੀ ਆ ਕਿ ਜਿਹੜੇ ਤਿੰਨ ਮਹੀਨੇ ਦੇ ਲਾਇਸੈਂਸ ਸਸਪੈਂਡ ਹੋਏ ਨੇ, ਕਿ ਤਿੰਨ ਮਹੀਨੇ ਵਾਸਤੇ ਲਾਇਸੈਂਸ ਜਿਹੜਾ ਆ ਤੁਹਾਡਾ ਉਹ ਸਸਪੈਂਡ ਰਹਿਣਾ ਆ। ਸੋ ਓ ਪੀ ਪੀ ਆਪਣੀ ਇਨਵੈਸਟੀਗੇਸ਼ਨ ਜੋ ਹੈ ਵੱਡੇ ਪੱਧਰ ਦੇ ਉੱਪਰ ਕਰ ਰਹੀ ਹੈ, ਬੜੇ ਠੋਸ ਸਬੂਤ ਉਹਨਾਂ ਦੇ ਕੋਲ ਨੇ। ਸੋ ਇਹ ਜੋ ਇਨਵੈਸਟੀਗੇਸ਼ਨ ਉਹ ਦੱਸ ਰਹੇ ਨੇ, ਜਿਹੜੇ ਆਫੀਸਰਸ ਨੇ ਉਹ ਦੱਸ ਰਹੇ ਨੇ ਵੀ ਅਸੀਂ ਜਲਦ ਇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰ ਲੈਣਾ ਆ, ਫਿਰ ਉਸ ਤੋਂ ਬਾਅਦ ਫਿਰ ਅੱਗੇ ਫੈਸਲਾ ਉਹਨਾਂ ਨੇ ਲੈਣਾ ਵੀ ਜਿਨ੍ਹਾਂ ਦੇ ਲਾਇਸੈਂਸ ਸਸਪੈਂਡ ਹੋਏ ਨੇ, ਸੋ ਇਹਨਾਂ ਦੇ ਦੁਬਾਰਾ ਟੈਸਟ ਲੈਣੇ ਨੇ ਜਾਂ ਇਹਨਾਂ ਨੂੰ ਕੰਟੀਨਿਊ ਰੱਖਣਾ ਜਾਂ ਕਿਸ ਢੰਗ ਦੇ ਖਿਲਾਫ ਇਹਨਾਂ ਦੇ ਖਿਲਾਫ ਜਿਹੜੇ ਨੇ ਫੈਸਲੇ ਆਉਣੇ ਆ। ਸੋ ਇਹਦੇ ਵਿੱਚ ਇਹ ਨਹੀਂ ਆ ਵੀ ਹਰੇਕ ਨੂੰ ਰੈਂਡਮਲੀ ਵੈਸੇ ਹੀ ਸਿਲੈਕਟ ਕਰਕੇ ਤਾਂ ਵੈਸੇ ਉਹਨੂੰ ਚਿੱਠੀ ਭੇਜ ਦਿੱਤੀ ਜਾਂਦੀ ਹੈ। ਸੋ ਜਿਨ੍ਹਾਂ ਦੇ ਸਕੂਲਾਂ ਦੇ ਖਿਲਾਫ ਠੋਸ ਸਬੂਤ ਨੇ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਸੋ ਇਹਦੇ ਵਿੱਚ ਜੀ ਟੀ ਏ ਦੇ ਨਾਲ ਸੰਬੰਧਿਤ ਬਹੁਤ ਸਾਰੇ ਸਕੂਲ ਨੇ ਜਿਹੜੇ ਉਹਨਾਂ ਦੇ ਜਾਂਚ ਦੇ ਘੇਰੇ ਹੇਠ ਨੇ ਤੇ ਉਹਨਾਂ ਦੇ ਕੋਲ ਇਸ ਸੰਬੰਧੀ ਠੋਸ ਸਬੂਤ ਵੀ ਨੇ। ਹੁਣ ਦੂਜੀ ਗੱਲ ਪ੍ਰਿੰਦਰ ਜੀ ਇਹ ਆ ਕਿ ਇਹ ਦੇਖੋ, ਇਹ ਸਾਡਾ ਜੋ ਸਿਸਟਮ ਹੈ, ਕੈਨੇਡਾ ਦਾ ਸਿਸਟਮ ਹੈ, ਇਹ ਵੱਖ-ਵੱਖ ਪ੍ਰੋਵਿੰਸ ਦਾ ਸਿਸਟਮ ਹੈ, ਇਹਨਾਂ ਦੇ ਉੱਪਰ ਲੋਕਾਂ ਦਾ ਬਹੁਤ ਵੱਡਾ ਵਿਸ਼ਵਾਸ ਸੀਗਾ। ਪਰ ਜਿਸ ਢੰਗ ਨਾਲ ਇਹ ਪਿਛਲੇ ਸਮੇਂ ਦੌਰਾਨ ਹੋਇਆ ਸੀ, ਅਮਰੀਕਾ ਦੇ ਵਿੱਚ ਵੀ ਦੇਖਿਆ ਕਿ ਉੱਥੋਂ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਖਬਰਾਂ ਆਈਆਂ ਨੇ ਕਿ ਰਿਸ਼ਵਤ ਦੇ ਕੇ, ਡਾਲਰ ਦੇ ਕੇ ਉੱਥੇ ਲਾਇਸੈਂਸ ਬਣ ਜਾਂਦੇ ਸੀਗੇ ਕੈਨੇਡਾ ਤੋਂ ਵੀ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਸੋ ਤੁਸੀਂ ਹੁਣ ਦੇਖ ਸਕਦੇ ਹੋ ਵੀ ਇਹ ਜੋ ਡਿਵੈਲਪ ਕੰਟਰੀ ਨੇ, ਇੱਕ ਡਿਵੈਲਪ ਸਿਸਟਮ ਬਣੇ ਹੋਏ ਸੀਗੇ, ਸੋ ਇਹਦੇ ਵਿੱਚ ਵੀ ਕਿਸ ਢੰਗ ਨਾਲ ਵੱਡੇ ਪੱਧਰ ਤੇ ਮਿਸਯੂਜ਼ ਹੋਇਆ। ਸੜਕਾਂ ਦੇ ਉੱਪਰ ਇਹੋ ਜਿਹੇ ਡਰਾਈਵਰਸ ਆਏ ਜਿਹੜੇ ਕਿ ਐਲੀਜੀਬਲ ਨਹੀਂ ਸੀ, ਜਿਨ੍ਹਾਂ ਕੋਲ ਕੋਈ ਪੂਰੀ ਯੋਗਤਾ ਜਿਹੜੀ ਹੋਣੀ ਚਾਹੀਦੀ ਸੀਗੀ, ਉਹ ਯੋਗਤਾ ਉਹਨਾਂ ਦੇ ਕੋਲ ਨਹੀਂ ਸੀਗੀ। ਲੋਕਾਂ ਦੀ ਜਾਨ ਵਾਸਤੇ ਵੀ ਹਊਆ ਬਣੇ, ਸੋ ਨੁਕਸਾਨ ਵੀ ਬਹੁਤ ਹੋਏ ਨੇ। ਸੋ ਇਹਦੇ ਵਿੱਚ ਹੁਣ ਇਹ ਇਹ ਸਰਕਾਰ ਕਿਸ ਢੰਗ ਦੇ ਨਾਲ ਅੱਗੇ ਆਉਣ ਵਾਲੇ ਸਮੇਂ 'ਚ ਸੁਧਾਰ ਕਰਦੀ ਹੈ, ਟਰਾਂਸਪੋਰਟੇਸ਼ਨ ਮਿਨਿਸਟਰੀ ਕਿਸ ਢੰਗ ਨਾਲ ਸੁਧਾਰ ਕਰਦੀ ਹੈ, ਜਾਂ ਇਹੋ ਜਿਹੇ ਲੋਕ ਜਿਨ੍ਹਾਂ ਨੇ ਗਲਤ ਕੰਮ ਕੀਤੇ ਨੇ, ਜਿਨ੍ਹਾਂ ਦੇ ਖਿਲਾਫ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ, ਅਗਰ ਇਹ ਇਨਵੈਸਟੀਗੇਸ਼ਨ ਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ ਤਾਂ ਉਹਨਾਂ ਦੇ ਖਿਲਾਫ ਕਿਸ ਤਰੀਕੇ ਦੇ ਜਿਹੜੇ ਸਖਤ ਕਦਮ ਚੁੱਕੇ ਜਾਂਦੇ ਨੇ। ਕੱਲ ਵੀ ਅਸੀਂ ਖਬਰ ਕੀਤੀ ਸੀ ਕਿ ਫੋਰਡ ਸਾਹਿਬ ਕਹਿ ਰਹੇ ਨੇ ਵੀ ਅਸੀਂ ਸਖਤ ਜਿਹੜੇ ਆ ਕਾਨੂੰਨ ਆਉਣ ਵਾਲੇ ਸਮੇਂ ਦੌਰਾਨ ਲੈ ਕੇ ਆ ਰਹੇ ਨੇ ਡਰਾਈਵਿੰਗ ਦੇ ਸਿਲਸਿਲੇ ਦੇ ਵਿੱਚ। ਸੋ ਇਹ ਡਰਾਈਵਿੰਗ ਸਕੂਲਾਂ ਦੇ ਖਿਲਾਫ ਉਹ ਹੁਣ ਕਿਸ ਤਰੀਕੇ ਦੇ ਸਖਤ ਕਾਨੂੰਨ ਲੈ ਕੇ ਆਉਂਦੇ ਨੇ, ਇਹ ਵੀ ਇੱਕ ਬਹੁਤ ਵੱਡੀ ਗੱਲ ਹੋਵੇਗੀ, ਸੋਚਣ ਵਾਲੀ ਗੱਲ ਹੋਊਗੀ। ਪਰ ਇਹਦੇ ਵਿੱਚ ਇਹ ਆ ਕਿ ਜੋ ਸਾਡੀ ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਹੈ, ਟਰਾਂਸਪੋਰਟੇਸ਼ਨ ਮਿਨਿਸਟਰੀ ਹੈ, ਸੋ ਉਹ ਜਿਸ ਢੰਗ ਨਾਲ ਚੁੱਪ ਚਪੀਤੇ ਕੰਮ ਕਰ ਰਹੀ ਸੀ, ਸੋ ਉਹ ਵੀ ਵਧਾਈ ਦੇ ਹੱਕਦਾਰ ਨੇ ਕਿ ਉਹਨਾਂ ਨੇ ਆਖਰ ਦੇ ਵਿੱਚ ਇਹ ਜਿਹੜਾ ਫੈਸਲਾ ਲਿਆ, ਇਸ ਤਰੀਕੇ ਦੀ ਇਨਵੈਸਟੀਗੇਸ਼ਨ ਕੀਤੀ, ਇਹ ਇਸ ਤਰੀਕੇ ਦੇ ਡਿਸੀਜਨ ਲੈਣੇ ਉਹਨਾਂ ਨੇ ਸ਼ੁਰੂ ਕੀਤੇ ਆ। ਹੁਣ ਇਸ ਤੋਂ ਬਾਅਦ ਕੀ ਆ ਕਿ ਦੇਖੋ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਇਹ ਜ਼ਰੂਰੀ ਨਹੀਂ ਹੈ ਵੀ ਜਿਨ੍ਹਾਂ ਸਾਰਿਆਂ ਨੂੰ ਚਿੱਠੀਆਂ ਆਈਆਂ ਨੇ ਵੀ ਉਹ ਸਾਰੇ ਦੇ ਸਾਰੇ ਹੀ ਗਲਤ ਹੋਣਗੇ, ਜਾਂ ਜਿਨ੍ਹਾਂ ਨੇ ਇਹਨਾਂ ਸਕੂਲਾਂ ਦੇ ਥਰੂ ਲਏ ਆ ਲਾਇਸੈਂਸ ਸਾਰੇ ਦੇ ਸਾਰੇ ਗਲਤ ਹੋਣਗੇ।
ਜੀ।
ਕਈ ਵਾਰ ਇਹ ਮਾੜਿਆਂ ਦੇ ਨਾਲ ਚੰਗੇ ਵੀ ਰਗੜੇ ਜਾਂਦੇ ਨੇ। ਸੋ ਹੁਣ ਕੀ ਹੈ ਕਿ ਕਈ ਤਰੀਕੇ ਦੇ ਨਾਲ ਕੁਝ ਲੋਕ ਹੁੰਦੇ ਨੇ ਇਹ ਲੋਕ ਜਿਹੜੇ ਚਾਹੁੰਦੇ ਨੇ ਵੀ ਕੋਈ ਨਾ ਕੋਈ ਮੁੱਦਾ ਤੁਹਾਡੇ ਹੱਥ ਆਵੇ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਗੁੰਮਰਾਹ ਕਰਕੇ ਆਪ ਮੂਹਰੇ ਆ ਕੇ ਇਹ ਆਪਣੀ ਲੀਡਰਸ਼ਿਪ ਬਣਾਈਏ, ਲੋਕਾਂ ਨੂੰ ਮਗਰ ਲਾਈਏ। ਸੋ ਲੋਕਾਂ ਨੂੰ ਇਹ ਜਿਹੜੇ ਇਹੋ ਜਿਹੇ ਜਿਹੜੇ ਜਿਨ੍ਹਾਂ ਦੇ ਲਾਇਸੈਂਸ ਹੁਣ ਸਸਪੈਂਡ ਹੋਏ ਨੇ ਜਾਂ ਜਿਹੜੇ ਹੋ ਸਕਦੇ ਨੇ ਜਾਂ ਪ੍ਰਭਾਵਿਤ ਨੇ, ਸੋ ਇੱਥੇ ਸੋਚ ਵਿਚਾਰ ਦੀ ਗੱਲ ਇਹ ਆ ਵੀ ਇੱਥੇ ਕੋਈ ਇਹ ਗਰੁੱਪ ਬਣਾ ਕੇ, ਯੂਨੀਅਨ ਬਣਾ ਕੇ, ਧਰਨੇ ਮੁਜ਼ਾਹਰੇ ਕਰਕੇ ਮਸਲਿਆਂ ਦੇ ਹੱਲ ਇਹਨਾਂ ਮੁਲਕਾਂ ਦੇ ਵਿੱਚ ਨਹੀਂ ਹੁੰਦੇ ਨੇ। ਲੀਗਲ ਸਿਸਟਮ ਬਣੇ ਹੋਏ ਨੇ। ਜੇ ਕਿਸੇ ਨੂੰ ਲੱਗਦਾ ਵੀ ਸਾਡੇ ਨਾਲ ਧੱਕਾ ਹੋਇਆ, ਇਹ ਸਾਨੂੰ ਗਲਤ ਤਰੀਕੇ ਨਾਲ ਸਾਡਾ ਲਾਇਸੈਂਸ ਸਸਪੈਂਡ ਹੋਇਆ, ਉਹਦੇ ਲੀਗਲ ਵੇ ਨੇ। ਬਹੁਤ ਚੰਗੇ ਵਕੀਲ ਨੇ ਜਿਹੜੇ ਕਾਨੂੰਨੀ ਜਿਹੜੇ ਜਾਣਕਾਰ ਨੇ, ਤੁਸੀਂ ਉਹਨਾਂ ਦੀ ਸਰਵਿਸ ਲੈ ਸਕਦੇ ਹੋ। ਪਰ ਇਹੋ ਜਿਹੇ ਚੀਜ਼ਾਂ ਤੋਂ ਹਾਲ ਦੀ ਘੜੀ ਸਾਨੂੰ ਬਚਣ ਦੀ ਲੋੜ ਹੈ ਵੀ ਅਸੀਂ ਧਰਨੇ ਮੁਜ਼ਾਹਰੇ ਜਾਂ ਕੋਈ ਗਰੁੱਪ ਬਣਾ ਕੇ ਕੋਈ ਸਰਕਾਰ ਦੇ ਉੱਪਰ ਕਿਸੇ ਢੰਗ ਦਾ ਇਹ ਦਬਾਅ ਬਣਾਈਏ, ਕਿਉਂਕਿ ਇਹ ਜਿਵੇਂ ਮੈਂ ਦੱਸਿਆ, ਇਹ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ, ਠੋਸ ਸਬੂਤ ਮਿਲਣੇ ਤੋਂ ਬਾਅਦ, ਉਹਨਾਂ ਦੇ ਹੱਥ ਇਹੋ ਜਿਹੇ ਬੰਦੇ ਆਉਣ ਤੋਂ ਬਾਅਦ ਇਹ ਜਿਹੜਾ ਸਾਰਾ ਫੈਸਲੇ ਲਏ ਗਏ ਨੇ। ਇਹ ਸਾਰਾ ਇੱਕ ਇਨਵੈਸਟੀਗੇਸ਼ਨ ਜਿਹੜੀ ਪ੍ਰੋਸੈਸ ਹੈ ਸ਼ੁਰੂ ਹੋਈ ਹੈ। ਸੋ ਇਨਵੈਸਟੀਗੇਸ਼ਨ ਪ੍ਰੋਸੈਸ ਦੇ ਵਿੱਚ ਸਾਨੂੰ ਯਕੀਨ ਰੱਖਣ ਦੀ ਲੋੜ ਹੈ। ਸੋ ਆਉਣ ਵਾਲੇ ਦਿਨਾਂ ਦੌਰਾਨ ਓਪੀਪੀ ਜੋ ਦੱਸ ਰਹੀ ਹੈ, ਜਦੋਂ ਦੇ ਆਫੀਸਰ ਦੱਸ ਰਹੇ ਨੇ ਵੀ ਜਲਦ ਉਸ ਇਸ ਮਾਮਲੇ ਦਾ ਜਿਹੜਾ ਨਿਪਟਾਰਾ ਕਰਨਗੇ। ਸੋ ਐਲੀਗੇਸ਼ਨਸ ਜੋ ਲੱਗੇ ਨੇ, ਚਾਰਜਸ ਜੋ ਲੱਗਣੇ ਨੇ, ਉਹਨਾਂ ਦੇ ਬਾਬਤ ਫੈਸਲਾ ਹੋਊਗਾ। ਪਰ ਇਹਦੇ ਨਾਲ ਇਹ ਆ ਕਿ ਜੋ ਇਹ ਇੱਕ ਸਿਸਟਮ ਦੇ ਵਿੱਚ ਜੋ ਇੱਕ ਕਮੀਆਂ ਸੀਆਂ, ਜੋ ਇਹਦੇ ਵਿੱਚ ਜੋ ਜਿਸ ਢੰਗ ਨਾਲ ਇੰਟਰਫੇਰੈਂਸ ਕੀਤਾ ਗਿਆ ਸੀ ਕਰਪਟ ਲੋਕਾਂ ਵੱਲੋਂ, ਜਿਹੜੇ ਸਿਸਟਮ ਨੂੰ ਇਹ ਜਿਹੜਾ ਆ ਭ੍ਰਿਸ਼ਟ ਬਣਾਉਣ ਵਾਲੇ ਲੋਕ ਨੇ, ਸੋ ਉਹਦੀਆਂ ਜਿਹੜੀਆਂ ਪਰਤਾਂ ਓ ਪੀ ਪੀ ਖੋਲ੍ਹ ਰਹੀ ਹੈ। ਸੋ ਇਹ ਯਕੀਨੀ ਤੌਰ ਤੇ ਇੱਕ ਚੰਗਾ ਕਦਮ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੌਰਾਨ ਇਹ ਜਿਹੜਾ ਸਾਡਾ ਸਿਸਟਮ ਸੀਗਾ ਜਿਹਦੇ ਵਿੱਚ ਉਣਤਾਈਆਂ ਜਾਂ ਜਿਹੜੀਆਂ ਕਮੀਆਂ ਪੇਸ਼ੀਆਂ ਨਿਕਲੀਆਂ ਨੇ, ਸੋ ਇਹਦਾ ਕੋਈ ਚੰਗਾ ਜਾਂ ਠੋਸ ਹੱਲ ਜਿਹੜਾ ਆ ਉਹ ਸਾਹਮਣੇ ਆਊਗਾ।
ਜੀ ਬਰਾੜ ਸਾਹਿਬ, ਬਹੁਤ ਖੂਬੀ, ਕਿਉਂਕਿ ਕਈ ਦਿਨਾਂ ਤੋਂ ਇਹ ਖਬਰ ਸਰਕੂਲੇਟ ਹੋ ਰਹੀ ਸੀਗੀ ਤੇ ਤੁਸੀਂ ਪੂਰੀ ਡਿਟੇਲ ਦੇ ਵਿੱਚ ਜਿਹੜੀ ਉਹ ਸਾਂਝੀ ਕੀਤੀ ਆ। ਸੋ ਅਗਲੀ ਖਬਰ, ਲਾਲ ਫੀਤਾਸ਼ਾਹੀ ਘਟਾਉਣ ਲਈ ਸਰਕਾਰ ਵੱਲੋਂ ਕਰੀਬ ਪੰਜ ਸੌ ਤਰੀਕਿਆਂ ਦੀ ਪਛਾਣ, ਖਜ਼ਾਨਾ ਬੋਰਡ ਦੇ ਪ੍ਰੈਜ਼ੀਡੈਂਟ ਨੇ ਅਪਡੇਟ ਦਿੱਤੀ ਹੈ ਜੀ।
ਦੇਖੋ, ਇਹਦੇ ਵਿੱਚ ਕੀ ਆ ਕਿ ਜੋ ਇਹ ਸਾਡੇ ਮਿਨਿਸਟਰਸ ਨੇ, ਅਸੀਂ ਦੇਖਿਆ ਕਿ ਇਹਨਾਂ ਨੇ ਇਹ ਦੋ ਦਿਨਾਂ ਰਿਟਰੀਟ ਕੀਤੀ, ਸਾਰੀ ਕੈਬਨਿਟ ਇਕੱਠੀ ਹੋਈ, ਇਹ ਵਿਚਾਰ ਵਟਾਂਦਰੇ ਕੀਤੇ ਵੀ ਆਉਣ ਵਾਲੇ ਸਮੇਂ ਦੌਰਾਨ ਕਿਸ ਤਰੀਕੇ ਦੀਆਂ ਰਣਨੀਤੀਆਂ ਬਣਾਉਣ ਦੀ ਲੋੜ ਹੈ, ਕਿਉਂਕਿ ਸਰਕਾਰ ਹੁਣ ਇਸ ਸਮੇਂ ਚਾਹ ਰਹੀ ਹੈ ਕਿ ਇਹ ਜਿਹੜੇ ਵੱਖ-ਵੱਖ ਉਹਨਾਂ ਦੇ ਪ੍ਰੋਗਰਾਮਸ ਨੇ, ਸੋ ਉਹਨਾਂ ਦੇ ਉੱਪਰ ਇਹ ਫੌਰੀ ਤੌਰ ਤੇ ਜਿਹੜੇ ਆ ਡਿਸੀਜਨ ਲਏ ਜਾਣ, ਉਹ ਫੌਰੀ ਤੌਰ ਤੇ ਇੰਪਲੀਮੈਂਟ ਹੋਣ, ਕੰਮ ਜਿਹੜੇ ਨੇ ਫਾਸਟ ਢੰਗ ਤਰੀਕੇ ਦੇ ਨਾਲ ਹੋਣ। ਮਤਲਬ ਡਿਲੇ ਜਿਹੜੀਆਂ ਨੇ, ਇੱਕ ਤਾਂ ਚਲੋ ਡਿਲੇ ਹੁੰਦੀ ਆ ਵੀ ਤੁਸੀਂ ਕੋਈ ਸਮਾਂ ਲਾਉਣਾ ਆ, ਉਹਦੇ ਉੱਪਰ ਵਿਚਾਰ ਵਟਾਂਦਰਾ ਕਰਨਾ ਆ, ਕੋਈ ਪਾਲਿਸੀ ਬਣਾਉਣੀ ਹੈ, ਉਹਨੂੰ ਇੰਪਲੀਮੈਂਟ ਕਰਨਾ, ਚਲੋ ਟਾਈਮ ਤਾਂ ਲੱਗਦਾ ਆ, ਪਰ ਕਈ ਵਾਰ ਹੁੰਦਾ ਵੀ ਇਹ ਕੁਛ ਇਸ ਤਰੀਕੇ ਦੀ ਡਿਲੇਸ ਹੁੰਦੀਆਂ ਜਿਹੜੀਆਂ ਇਹ ਸਿਸਟਮ ਦੇ ਜ਼ਰੀਏ ਬਣ ਜਾਂਦੀਆਂ ਨੇ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮਨਜ਼ੂਰੀ ਲਈ ਜਾਣਾ ਪੈਂਦਾ, ਦੂਜੀ ਤੋਂ ਤੀਜੀ ਜਗ੍ਹਾ ਜਾਣਾ ਪੈਂਦਾ। ਸੋ ਡਿਲੇ ਜਿਹੜੀ ਆ ਇਹ ਜਿਹੜੀ ਨਹੀਂ ਹੋਣੀ ਚਾਹੀਦੀ ਸੀ ਉਹ ਵੀ ਨਾਲ ਹੋ ਜਾਂਦੀ ਹੈ। ਸੋ ਇਹਦੇ ਵਿੱਚ ਹੁਣ ਕੀ ਆ ਕਿ ਸਰਕਾਰ ਦੱਸ ਰਹੀ ਹੈ, ਜੋ ਉਹਨਾਂ ਦੇ ਮਿਨਿਸਟਰ ਦੱਸ ਰਹੇ ਨੇ, ਸੋ ਇਹਦੇ ਵਿੱਚ ਜਿਹੜੇ ਖਜ਼ਾਨਾ ਬੋਰਡ ਦੇ ਪ੍ਰੈਜ਼ੀਡੈਂਟ ਨੇ ਸ਼ਫਕਤ ਸ਼ਫਕਤ ਅਲੀ ਸਾਹਿਬ, ਜਿਹੜੇ ਕਿ ਇਹ ਬਰੈਂਪਟਨ ਤੋਂ ਇਹ ਮੈਂਬਰ ਪਾਰਲੀਮੈਂਟ ਵੀ ਨੇ, ਸੋ ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਹੈ, ਕਹਿੰਦੇ ਕਿ ਫੈਡਰਲ ਸਰਕਾਰ ਨੇ ਲਗਭਗ ਪੰਜ ਸੌ ਪੰਜ ਸੌ ਦੇ ਕਰੀਬ ਕਹਿੰਦੇ ਢੰਗ ਤਰੀਕੇ ਜਿਹੜੇ ਨੇ ਇਹ ਉਹ ਲੱਭੇ ਨੇ, ਸੋ ਜਿਹਦੇ ਨਾਲ ਵੱਖੋ ਵੱਖਰੇ ਜਿਹੜੇ ਵਿਭਾਗ ਨੇ ਸਰਕਾਰੀ, ਸੋ ਉਹਨਾਂ ਦਾ ਕੰਮ ਵਧੀਆ ਢੰਗ ਤਰੀਕੇ ਨਾਲ ਕਿਸ ਢੰਗ ਨਾਲ ਚੱਲਿਆ ਜਾ ਸਕੇ, ਉਹਨਾਂ ਦੇ ਵਿੱਚ ਜਿਹੜੀ ਤੇਜ਼ੀ ਕਿਸ ਤਰੀਕੇ ਨਾਲ ਲਿਆਂਦੀ ਜਾ ਸਕੇ, ਜਿਹੜੀ ਲਾਲ ਫੀਤਾ ਸ਼ਾਹੀ ਹੈ ਇਹਨੂੰ ਕਿਸ ਢੰਗ ਨਾਲ ਖਤਮ ਕੀਤਾ ਜਾ ਸਕੇ, ਜਾਂ ਜਿਹੜੀ ਬੇਲੋੜੀ ਕਾਗਜ਼ੀ ਕਾਰਵਾਈ, ਜਿਹਦੀ ਕਾਗਜ਼ੀ ਕਾਰਵਾਈਆਂ ਦੀ ਕਹਿੰਦੇ ਲੋੜ ਹੈ ਨਹੀਂ ਆ ਪਰ ਉਹ ਸਿਸਟਮ ਦੇ ਵਿੱਚ ਬਣੀਆਂ ਹੋਈਆਂ ਨੇ, ਕਹਿੰਦੇ ਵੀ ਪੰਜ ਸੌ ਦੇ ਕਰੀਬ ਤਰੀਕੇ ਲੱਭ ਲਏ ਨੇ ਸਰਕਾਰ ਨੇ। ਹੁਣ ਉਹ ਤਰੀਕਿਆਂ ਨੂੰ ਕਹਿੰਦੇ ਅਸੀਂ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹਦੇ ਨਾਲ ਇਹ ਡਿਲੇਸ ਜਿਹੜੀਆਂ ਹੁੰਦੀਆਂ ਨੇ, ਅਨਨੈਸੈਸਰੀ ਡਿਲੇਸ ਹੁੰਦੀਆਂ ਨੇ, ਉਹ ਡਿਲੇਸ ਨੂੰ ਰੋਕਿਆ ਜਾ ਸਕੇ।
ਜੀ ਜੀ
ਦੇਖੋ, ਪੰਜ ਸੌ ਤਰੀਕੇ ਲੱਭ ਲਏ ਨੇ, ਪੰਜ ਸੌ ਥੋੜ੍ਹੇ ਤਾਂ ਨਹੀਂ ਹੁੰਦੇ। ਹੁਣ ਇਹਨਾਂ ਨੇ ਦਾਅਵਾ ਕੀਤਾ ਸਰਕਾਰ ਨੇ ਕਿ ਪੰਜ ਸੌ ਦੇ ਕਰੀਬ ਤਰੀਕੇ ਲੱਭ ਲਏ ਨੇ। ਹੁਣ ਜੇ ਇੰਨੇ ਤਰੀਕੇ ਇਹਨਾਂ ਦੇ ਹੱਥ ਆ ਗਏ ਨੇ ਤਾਂ ਇਹ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਖ-ਵੱਖ ਪ੍ਰੋਗਰਾਮ ਨੇ ਸਰਕਾਰ ਦੇ, ਉਹ ਕਿੰਨੀ ਕੁ ਤੇਜ਼ੀ ਦੇ ਨਾਲ ਹੁੰਦੇ ਨੇ, ਕਿੰਨਾ ਕੁ ਉਹਨਾਂ ਦੀ ਫਾਸਟ ਅਪਰੂਵਲ ਹੁੰਦੀ ਹੈ, ਕਿੰਨੇ ਤਰੀਕੇ ਤੇਜ਼ੀ ਦੇ ਨਾਲ ਲਾਗੂ ਹੁੰਦੇ ਨੇ, ਲੋਕਾਂ ਨੂੰ ਕਿੰਨਾ ਕੁ ਤੇਜ਼ੀ ਦੇ ਨਾਲ ਉਹਨਾਂ ਦਾ ਲਾਭ ਮਿਲਦਾ, ਇਹ ਹੁਣ ਦੇਖਣ ਵਾਲੀ ਗੱਲ ਹੈ। ਪਰ ਦਾਅਵਾ ਸਰਕਾਰ ਦਾ ਇਹੀ ਆ ਵੀ ਸਾਡੇ ਹੱਥ ਪੰਜ ਸੌ ਜਿਹੜੀਆਂ ਕੁੰਡੀਆਂ ਸੀਗੀਆਂ ਉਹ ਅਸੀਂ ਫੜ ਲਈਆਂ ਨੇ ਤੇ ਉਹਨਾਂ ਦੇ ਉੱਪਰ ਕਹਿੰਦੇ ਆਉਣ ਵਾਲੇ ਦਿਨਾਂ ਦੇ ਨਾਲ ਅਸੀਂ ਕੰਮ ਕਰਾਂਗੇ।
ਸੋ ਮਾਰਕ ਕਾਰਨੀ ਉਹਨਾਂ ਦੀ ਗੱਲਬਾਤ ਕਰੀਏ, ਆਪਾਂ ਨੂੰ ਪਤਾ ਹੀ ਹੈ, ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀਗੀ, ਜਿਹੜਾ ਜੀ Make in Canada, Made in Canada ਦੀ ਗੱਲਬਾਤ ਕਰ ਲਈਏ ਆਪਾਂ, ਤਾਂ ਉਹਦੇ ਲਈ ਰਾਹਤ ਵੀ ਜ਼ਰੂਰ ਦੇਣੀ ਹੈ। ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਰਹੇ ਨੇ ਹੈਗੇ ਪ੍ਰੋਵਿੰਸਸ ਦੇ ਵਿੱਚ, ਤਾਂ ਜੋ ਕਾਰੋਬਾਰ ਨੂੰ ਜਿਹੜਾ ਜੀ ਥੋੜ੍ਹਾ ਜਿਹਾ ਹਲੂਣਾ ਮਿਲੇ। ਸੋ ਉਹਦੇ ਚੱਲਦੇ ਹੋਏ ਕਾਰਨੀ ਉਹਨੇ ਅਟਲਾਂਟਿਕ ਕੈਨੇਡੀਅਨ ਕਾਰੋਬਾਰਾਂ ਲਈ ਅੱਸੀ ਮਿਲੀਅਨ ਦੇ ਟੈਰਿਫ ਰਾਹਤ ਫੰਡ ਦਾ ਐਲਾਨ ਉਹਨਾਂ ਨੇ ਉੱਥੇ ਕੀਤਾ ਜੀ।
ਇਹ ਅਨਾਉਂਸਮੈਂਟ ਕਾਰਨੀ ਸਾਹਿਬ ਨੇ ਕੱਲ੍ਹ ਕੀਤੀ ਹੈ। ਸੋ ਉਹਨਾਂ ਨੇ ਕਿਹਾ ਵੀ ਜੋ ਇਹ ਸੈਂਟ ਜੋਨ ਤੋਂ ਲੈ ਕੇ ਅਟਲਾਂਟਿਕ ਕੈਨੇਡਾ ਦੇ ਵਿੱਚ ਕਹਿੰਦੇ ਜਿਹੜੇ ਛੋਟੇ ਤੇ ਦਰਮਿਆਨੇ ਕਾਰੋਬਾਰ ਨੇ, ਕਿਉਂਕਿ ਇਹਨਾਂ ਨੇ ਅਸੀਂ ਕੱਲ੍ਹ ਜਿਵੇਂ ਜ਼ਿਕਰ ਕਰ ਰਹੇ ਸੀ ਕਿ ਪੰਜ ਬਿਲੀਅਨ ਡਾਲਰ ਦੀ ਰਾਸ਼ੀ ਰੱਖੀ ਆ ਵੀ ਜਿਹੜੇ ਬਿਜ਼ਨਸ ਨੇ ਟੈਰਿਫ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ ਤੇ ਉਹਨਾਂ ਬਿਜ਼ਨਸ ਨੂੰ ਕਿਸੇ ਨਾ ਕਿਸੇ ਢੰਗ ਨਾਲ ਰਾਹਤ ਦਿੱਤੀ ਜਾਵੇ, ਜਿਹੜੇ ਕਾਮੇ ਪ੍ਰਭਾਵਿਤ ਹੋ ਰਹੇ ਨੇ ਉਹਨਾਂ ਨੂੰ ਨਵੇਂ ਸਿਰਿਓਂ ਕਿੱਦਾਂ ਸੈੱਟ ਕਰਨਾ, ਇਹ ਉਹਨਾਂ ਦੀ ਦੁਬਾਰਾ ਇਹ ਜਿਹੜੀ ਰੀਟ੍ਰੇਨਿੰਗ ਹੋਣੀ ਹੈ ਉਹ ਕਿਸ ਢੰਗ ਨਾਲ ਹੋਣੀ ਹੈ। ਸੋ ਪੰਜ ਬਿਲੀਅਨ ਡਾਲਰ ਦੇ ਕਰੀਬ ਫੰਡਿੰਗ ਰੱਖਣ ਦੀ ਗੱਲ ਕੀਤੀ ਸੀ। ਹੁਣ ਇਹਦੇ ਵਿੱਚ ਕੀ ਆ ਕਿ ਜੋ ਇਹ ਅਟਲਾਂਟਿਕ ਕੈਨੇਡਾ ਦੇ ਛੋਟੇ ਤੇ ਦਰਮਿਆਨੇ ਬਿਜ਼ਨਸ ਨੇ, ਸੋ ਉਹਨਾਂ ਵਾਸਤੇ ਸਰਕਾਰ ਕਹਿ ਰਹੀ ਹੈ ਵੀ ਅਸੀਂ ਅੱਸੀ ਮਿਲੀਅਨ ਡਾਲਰ ਦੀ ਜਿਹੜੀ ਟੈਰਿਫ ਰਾਹਤ ਫੰਡ ਹੈ, ਸੋ ਉਹ ਕਹਿੰਦੇ ਰੱਖਿਆ ਹੋਇਆ ਆ ਕਿ ਜਿਹੜੇ ਵੀ ਛੋਟੇ ਦਰਮਿਆਨੇ ਬਿਜ਼ਨਸ ਪ੍ਰਭਾਵਿਤ ਹੋਣਗੇ ਸੋ ਉਹਨਾਂ ਨੂੰ ਇਹ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ। ਸੋ ਇਹ ਗੱਲ ਇਹਨਾਂ ਨੇ ਅਟਲਾਂਟਿਕ ਕੈਨੇਡਾ ਓਪਰਚੁਨਿਟੀ ਏਜੰਸੀ ਜਿਹੜੀ ਆ, ਸੋ ਉਹਦੇ ਰਾਹੀਂ ਕਹਿੰਦੇ ਫੰਡਿੰਗ ਜਿਹੜੀ ਆ ਕੀਤੀ ਜਾਣੀ ਆ ਤੇ ਮੋਟੇ ਤੌਰ ਤੇ ਕਹਿੰਦੇ ਆ ਵੀ ਇੱਕ ਬਿਲੀਅਨ ਡਾਲਰ ਦੇ ਉਸ ਫੰਡ ਦਾ ਹਿੱਸਾ ਆ ਜੋ ਅਮਰੀਕਾ ਟੈਰਿਫ ਦੇ ਦੌਰਾਨ ਜਿਹੜੇ ਪ੍ਰਭਾਵਿਤ ਹੋਣ ਵਾਲੇ ਬਿਜ਼ਨਸ ਰੱਖੇ ਗਏ ਨੇ। ਸੋ ਓਵਰਆਲ ਇਹਨਾਂ ਨੇ ਇਹ ਇਹਦੇ ਵਿੱਚ ਇੱਕ ਬਿਲੀਅਨ ਡਾਲਰ ਦੀ ਰਾਸ਼ੀ ਰੱਖੀ ਹੋਈ ਆ, ਅੱਸੀ ਮਿਲੀਅਨ ਕਹਿੰਦੇ ਆ ਵੀ ਸਿਰਫ ਅਟਲਾਂਟਿਕ ਕੈਨੇਡਾ ਨੂੰ ਦੇਣਾ ਆ। ਤੇ ਬਹੁਤ ਸਾਰੀਆਂ ਗੱਲਾਂ ਨੇ ਜਿਵੇਂ ਚੁਣੌਤੀਆਂ ਨੇ ਆਰਥਿਕਤਾ ਨੂੰ ਮਿਲ ਰਹੀਆਂ ਨੇ ਟੈਰਿਫ ਕਾਰਨ ਜਾਂ ਹੋਰ ਵੱਖ-ਵੱਖ ਢੰਗ ਤਰੀਕਿਆਂ ਕਾਰਨ, ਸੋ ਉਹਦੇ ਨਾਲ ਪ੍ਰਭਾਵਿਤ ਬਿਜ਼ਨਸਮੈਨਾਂ ਦੀ ਜਿਹੜੀ ਬਾਂਹ ਫੜਨੀ ਹੈ, ਸੋ ਇਹ ਅਟਲਾਂਟਿਕ ਕੈਨੇਡਾ ਵਾਸਤੇ ਇਹਨਾਂ ਨੂੰ ਕਾਰਨੀ ਸਾਹਿਬ ਨੇ ਕੱਲ੍ਹ ਅਨਾਉਂਸਮੈਂਟ ਕੀਤੀ ਹੈ।
ਜੀ ਜੀ ਅਗਲੀ ਖਬਰ ਦੇ ਵਿੱਚ ਪ੍ਰਧਾਨ ਸਾਹਿਬ, ਜੇਲ੍ਹ ਤੋੜ ਕੇ ਭੱਜਿਆ ਬੀਸੀ ਦਾ ਗੈਂਗਸਟਰ, ਭੱਜਿਆ ਬੀਸੀ ਚੋਂ, ਫੜਿਆ ਗਿਆ ਕਤਰ ਦੇ ਵਿੱਚ ਹੈ। ਕੀ ਅਪਡੇਟ ਹੈ ਜੀ?
ਦੇਖੋ, ਇਹਦੇ ਵਿੱਚ ਇਹ ਸੀਗਾ ਕਿ ਇੱਕ ਭਗੌੜਾ ਸੀਗਾ ਜੋ ਇਹ ਬ੍ਰਿਟਿਸ਼ ਕੋਲੰਬੀਆ ਤੋਂ ਭੱਜਿਆ ਸੀਗਾ, ਇਹ ਗੈਂਗਸਟਰ ਸੀਗਾ ਕਾਫੀ ਨਾਮੀ। ਸੋ ਇਹਦੇ ਵਿੱਚ ਇਹ ਸੀਗਾ ਕਿ ਇਸ ਵੱਲੋਂ ਇੱਕ ਤਾਂ ਜਿਹੜੇ ਪੰਜਾਬੀ ਗੈਂਗਸਟਰ ਨੇ ਉੱਥੇ, ਸੋ ਇਹਨਾਂ ਦੇ ਨਾਲ ਵੀ ਕੰਮ ਕਰਦਾ ਰਿਹਾ, ਇਹਨਾਂ ਦੇ ਖਿਲਾਫ ਵੀ ਕੰਮ ਕਰਦਾ ਰਿਹਾ। ਸੋ ਇਹਦੇ ਵਿੱਚ ਜਿਹੜੀਆਂ ਵੀਹ ਸੌ ਬਾਰਾਂ ਦੇ ਵਿੱਚ ਜਿਹੜੇ ਰਾਈਵਲ ਗੈਂਗਸਟਰ ਸੀ, ਜਿਹੜੇ ਵਿਰੋਧੀ ਗੈਂਗਸਟਰ ਸੀ, ਸੰਦੀਪ ਦੋੜੇ, ਸੁੱਖ ਢਾਕਾ ਵਰਗਿਆਂ ਦੇ ਜਿਹੜੇ ਕਤਲ ਹੋਏ ਸੀਗੇ, ਇਹਦੇ ਵਿੱਚ ਵੀ ਕਹਿੰਦੇ ਵੀ ਇਨਵੋਲਵ ਸੀਗਾ ਰੋਬੀ ਐਲ ਖਲੀਲ ਜਿਹੜਾ ਨਾਮ ਹੈ, ਤੇ ਬੀਸੀ ਦੀ ਜੇਲ੍ਹ ਦੇ ਵਿੱਚੋਂ ਇਹ ਵੀਹ ਸੌ ਬਾਈ ਦੇ ਵਿੱਚ ਭੱਜ ਗਿਆ ਸੀ। ਸੋ ਮਿਲੀ ਭੁਗਤ ਦੇ ਨਾਲ ਉੱਥੇ ਇਹ ਭੱਜਿਆ। ਸੋ ਤਿੰਨ ਜਿਹੜੇ ਆ ਇਹਦੇ ਵਿੱਚ ਜਿਹੜੇ ਅਕਿਊਜ਼ਡ ਸੀਗੇ, ਸੋ ਉਹਨਾਂ ਦੇ ਖਿਲਾਫ ਜਿਹੜੇ ਨੇ ਭਜਾਉਣ ਦੇ ਵਿੱਚ ਮਦਦ ਕੀਤੀ ਸੀ, ਆਲਰੇਡੀ ਉੱਥੇ ਇਹ ਕੇਸ ਚੱਲ ਰਿਹਾ। ਹੁਣ ਇਹਦੇ ਬਾਰੇ ਖਬਰ ਇਹ ਸੀਗੀ ਕਿ ਇਹ ਇਹ ਕਤਰ ਦੇ ਵਿੱਚ ਫੜ ਹੋ ਗਿਆ ਆ। ਕਤਰ ਦੇ ਵਿੱਚ ਉੱਥੇ ਦੀ ਏਜੰਸੀਆਂ ਨੇ, ਉੱਥੇ ਦੇ ਪੁਲਿਸ ਡਿਪਾਰਟਮੈਂਟ ਨੇ ਇਹਨੂੰ ਫੜਿਆ ਆ ਤੇ ਇਹਦੇ ਉੱਪਰ ਇਹ ਜਿਹੜਾ ਆ ਲੱਖਾਂ ਡਾਲਰ ਦਾ ਜਿਹੜਾ ਇਨਾਮ ਸੀਗਾ, ਬੋਲੋ ਜਿਹੜਾ ਪ੍ਰੋਗਰਾਮ ਚੱਲ ਰਿਹਾ ਸੀ ਉਹਦੇ ਵਿੱਚ ਮੋਸਟ ਵਾਂਟਡ ਜਿਹੜੇ ਅਪਰਾਧੀ ਨੇ, ਜਿਹੜੇ ਭੱਜੇ ਹੋਏ ਨੇ, ਪੁਲਿਸ ਦੇ ਹੱਥ ਨਹੀਂ ਆ ਰਹੇ, ਸੋ ਉਹਨਾਂ ਦੇ ਵਿੱਚ ਇਹਦਾ ਨਾਮ ਸੀਗਾ। ਪਰ ਹੁਣ ਇਹ ਆ ਕਿ ਇਹ ਜੋ ਆਰ ਸੀ ਐਮ ਪੀ ਆ ਜਾਂ ਜੋ ਉੱਥੇ ਬੀਸੀ ਦੇ ਵਿੱਚ ਹੋਰ ਜਿਹੜੇ ਅਫੀਸ਼ੀਅਲਸ ਨੇ, ਉਹ ਕੋਈ ਖੁੱਲ੍ਹ ਕੇ ਦੱਸ ਨਹੀਂ ਰਹੇ ਵੀ ਜੇ ਕਤਰ ਦੇ ਵਿੱਚ ਫੜ ਹੋ ਗਿਆ ਆ ਤਾਂ ਇਹਨੂੰ ਹੁਣ ਕੈਨੇਡਾ ਲਿਆਂਦਾ ਕਿਵੇਂ ਜਾਣਾ ਆ, ਕੀ ਹਵਾਲਗੀ ਸੰਬੰਧੀ ਕੋਈ ਗੱਲਾਂ ਬਾਤਾਂ ਚੱਲ ਰਹੀਆਂ ਨੇ। ਆਰ ਸੀ ਐਮ ਪੀ ਵਾਲੇ ਕਹਿ ਰਹੇ ਵੀ ਸਾਡੀ ਲਿਸਟ ਤਾਂ ਕਹਿੰਦੇ ਹਾਲੇ ਵੀ ਭਗੌੜਾ ਹੀ ਆ, ਸਾਡੇ ਹੱਥ ਤਾਂ ਕਹਿੰਦੇ ਹਾਲੇ ਵੀ ਨਹੀਂ ਆਇਆ। ਪਰ ਹੁਣ ਇਹ ਆ ਵੀ ਜੇ ਕਤਰ ਦੇ ਵਿੱਚ ਵਾਕਈ ਫੜ ਹੋ ਗਿਆ ਆ ਤਾਂ ਉਹਨੂੰ ਇੱਥੇ ਲਿਆਂਦਾ ਜਾ ਸਕੇਗਾ ਜਾਂ ਕਤਰ ਦੇ ਵਿੱਚ ਦੁਬਾਰਾ ਕੋਈ ਛੁੱਟ ਜਾਏਗਾ ਜਾਂ ਕੀ ਹੋਏਗਾ, ਇਹਦੇ ਬਾਰੇ ਸਵਾਲ ਕਾਫੀ ਖੜੇ ਹੋ ਰਹੇ ਨੇ। ਆਰ ਸੀ ਐਮ ਪੀ ਕੋਈ ਖੁੱਲ੍ਹ ਕੇ ਜਵਾਬ ਨਹੀਂ ਦੇ ਰਹੀ ਆ, ਪਰ ਇੰਨੀ ਗੱਲ ਜ਼ਰੂਰ ਹੈ ਕਿ ਇਹ ਉੱਥੇ ਫੜ ਹੋਇਆ, ਇਸ ਤਰੀਕੇ ਦੀਆਂ ਖਬਰਾਂ ਨੇ, ਪਰ ਹਵਾਲਗੀ ਹੋਣੀ ਜਾਂ ਨਹੀਂ ਹੋਣੀ ਇਹਦੇ ਬਾਰੇ ਹਜੇ ਸਥਿਤੀ ਸਪਸ਼ਟ ਨਹੀਂ ਹੈ।
ਜੀ ਜੀ ਲਓ ਜੀ, ਕੋਈ ਦਿਨ ਵਾਂਝਾ ਨਹੀਂ ਰਹਿੰਦਾ ਹੈਗਾ। ਜਦੋਂ ਮੈਂ ਇਹ ਵਰਡ ਕਹਿਣਾ, ਸੁਣਨੇ ਵਾਲੇ ਸਰੋਤੇ ਪ੍ਰਧਾਨ ਸਾਹਿਬ ਜਦੇ ਸਮਝ ਜਾਂਦੇ ਵੀ ਸ਼ਾਇਦ ਸਾਡੇ ਬੰਦੇ ਫੇਰ ਕਿਸੇ ਕੰਮ 'ਚ ਆਏ ਹੋਣਗੇ। ਸੋ ਹੈਗੇ ਹੀ ਹੈ ਜੀ। ਅਲਬਰਟਾ 'ਚ ਦੋ ਭਾਰਤੀਆਂ ਦੇ ਠੱਗੀ ਦੇ ਦੋਸ਼ ਲੱਗੇ ਨੇ ਜੀ।
ਦੇਖੋ, ਇਹਦੇ ਵਿੱਚ ਇਹ ਆ ਕਿ ਜੋ ਅਲਬਰਟਾ ਸਿਕਿਉਰਿਟੀ ਕਮਿਸ਼ਨ ਹੈ ਤੇ ਆਰ ਸੀ ਐਮ ਪੀ ਦੀ ਜੋ ਫੈਡਰਲ ਪੁਲਿਸ ਹੈ, ਸੋ ਇਹਨਾਂ ਨੇ ਇੰਟੀਗ੍ਰੇਟਿਡ ਮਾਰਕੀਟ ਇਨਫੋਰਸਮੈਂਟ ਟੀਮ ਹੈ ਜੋ ਇਹਨਾਂ ਦੀ, ਸੋ ਇਹਨਾਂ ਨੇ ਇੱਕ ਜੁਆਇੰਟ ਸੀਰੀਅਸ ਅਫੈਂਸ ਟੀਮ ਬਣਾਈ ਸੀਗੀ। ਸੋ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ। ਇਹਦੇ ਵਿੱਚ ਕਹਿੰਦੇ ਕਿ ਵੀਹ ਸੌ ਅਠਾਰਾਂ ਤੋਂ ਲੈ ਕੇ ਵੀਹ ਸੌ ਵੀਹ ਦੇ ਜਿਹੜਾ ਸਮਾਂ ਸੀਗਾ, ਉਹਨਾਂ ਨੇ ਕਹਿੰਦੇ ਵੀ ਦੋ ਦੋ ਇਹਦੇ ਵਿੱਚ ਅਕਿਊਜ਼ ਨੇ, ਜਿਹਦਾ ਨਾਮ ਯੁਵਰਾਜ ਵਰਮਾ ਤੇ ਰੋਹਿਤ ਸੇਠੀ ਹੈ। ਕਹਿੰਦੇ ਜਿਹੜੇ ਦੋਵੇਂ ਅਕਿਊਜ਼ ਨੇ, ਇਹਨਾਂ ਨੇ can ਕੇਮ ਜਿਹੜਾ ਆ ਡਿਵੈਲਪਮੈਂਟ ਲਿਮਟਿਡ ਤੇ ਰੈਕਸਡੇਲ ਗਾਰਡਨ ਲਿਮਟਿਡ ਵਰਗੀਆਂ ਕੰਪਨੀਆਂ ਦੇ ਰਾਹੀਂ ਕਹਿੰਦੇ ਐਡਮੈਂਟਾ ਦੇ ਵਿੱਚ ਇੱਕ ਰੀਅਲ ਸਟੇਟ ਪ੍ਰੋਜੈਕਟ ਲਈ ਜਿਹੜਾ ਇਨਵੈਸਟਰਸ ਹੁੰਦੇ ਨੇ, ਉਹਨਾਂ ਤੋਂ ਛੇ ਪੁਆਇੰਟ ਅੱਠ ਮਿਲੀਅਨ ਡਾਲਰ ਦੇ ਕਰੀਬ ਇਕੱਠੇ ਕੀਤੇ ਸੀ। ਸੋ ਇੱਕ ਰੀਅਲ ਸਟੇਟ ਪ੍ਰੋਜੈਕਟ ਸੀਗਾ, ਉਹਦੇ ਵਾਸਤੇ ਇਨਵੈਸਟਮੈਂਟ ਜਿਹੜੇ ਕਰਨੀ ਸੀ, ਇਨਵੈਸਟਰਾਂ ਨੂੰ ਜਿਹੜਾ ਸੱਦਿਆ ਗਿਆ, ਇਹ ਉਹਨਾਂ ਨੂੰ ਲਵਾਇਆ ਗਿਆ। ਤਕਰੀਬਨ ਸੱਤ ਕੁ ਮਿਲੀਅਨ ਡਾਲਰ ਦੇ ਕਰੀਬ ਜਿਹੜੇ ਸੀ ਉਹ ਇਕੱਠੇ ਵੀ ਹੋ ਗਏ, ਕਿਉਂਕਿ ਉਹ ਇਹ ਸਮਾਂ ਉਹ ਸੀਗਾ ਜਦੋਂ ਰੀਅਲ ਸਟੇਟ ਵਿੱਚ ਕਾਫੀ ਬੂਮ ਸੀਗਾ, ਕਾਫੀ ਓਪਰਚੁਨਿਟੀ ਸੀਆਂ, ਮਾਰਕੀਟ ਕਾਫੀ ਜਿਹੜੀ ਗਰਮ ਸੀਗੀ ਤੇ ਉਸ ਟਾਈਮ ਲੋਕ ਚਾਹੁੰਦੇ ਵੀ ਸੀਗੇ ਵੀ ਸਾਡੀ ਕਿਸੇ ਨਾ ਕਿਸੇ ਪਾਸੇ ਇਨਵੈਸਟਮੈਂਟ ਹੋਵੇ, ਸਾਡੇ ਜਿਹੜੇ ਡਾਲਰਸ ਨੇ ਉਹ ਦੁੱਗਣੇ ਤਿੱਗਣੇ ਹੋਣ। ਤੇ ਲੋਕਾਂ ਨੇ ਬਹੁਤ ਤਰ੍ਹਾਂ ਦੀਆਂ ਸਕੀਮਾਂ ਦੇ ਵਿੱਚ ਇਨਵੈਸਟਮੈਂਟ ਵੀ ਕੀਤੀ। ਸੋ ਇਹ ਦੋ ਜਣਿਆਂ ਦੇ ਉੱਪਰ ਵੀ ਐਲੀਗੇਸ਼ਨਸ ਨੇ ਤੇ ਇਹਨਾਂ ਨੇ ਵੀ ਤਕਰੀਬਨ ਸੱਤ ਜਿਹੜੇ ਆ ਇਹਦੇ ਮਿਲੀਅਨ ਡਾਲਰ ਦੇ ਕਰੀਬ ਜਿਹੜੇ ਆ ਇਨਵੈਸਟਮੈਂਟ ਲੋਕਾਂ ਕੋਲ ਕਰਾਈ। ਇਹ ਗੱਲਾਂ ਤਾਂ ਉਸ ਸਮੇਂ ਬਹੁਤ ਵੱਡੀਆਂ ਕੀਤੀਆਂ ਗਈਆਂ ਵੀ ਤੁਹਾਡੀ ਜਿਹੜੀ ਇਨਵੈਸਟਮੈਂਟ ਹੈ ਇਹਦੇ ਵਿੱਚ ਕਾਫੀ ਵੱਧ ਜਾਊਗੀ, ਇਹ ਕਾਫੀ ਬੈਨੀਫਿਟਸ ਜਿਹੜੇ ਆ ਦਿੱਤੇ ਜਾਣਗੇ। ਪਰ ਕਹਿੰਦੇ ਕਿ ਇਹ ਕੋਈ ਵੀ ਇਹਦੇ ਵਿੱਚ ਲੜ ਪੱਲਾ ਜਿਹੜਾ ਨਹੀਂ ਫੜਾਇਆ ਜਾ ਰਿਹਾ ਸੀ। ਜਿਸ ਤਰੀਕੇ ਦੀਆਂ ਪਹਿਲਾਂ ਗੱਲਾਂ ਹੋਈਆਂ ਸੀਆਂ ਤੇ ਉਹ ਵਾਅਦੇ ਜਿਹੜੇ ਸੀ ਪੂਰੇ ਨਹੀਂ ਹੋ ਰਹੇ ਸੀਗੇ। ਸੋ ਇਹ ਜਿਹੜੀ ਫਿਰ ਇਨਵੈਸਟੀਗੇਸ਼ਨ ਹੋਈ, ਇਹਦੇ ਵਿੱਚ ਇਹ ਜਿਹੜੇ ਆ ਯੁਵਰਾਜ ਵਰਮਾ ਤੇ ਰੋਹਿਤ ਸੇਠੀ ਆ, ਸੋ ਇਹਨਾਂ ਦੇ ਖਿਲਾਫ ਧੋਖਾਧੜੀ, ਇਹ ਜਿਹੜੇ ਆ ਜਾਲੀ ਦਸਤਾਵੇਜ਼ ਬਣਾਉਣ ਦੀਆਂ ਗੱਲਾਂ ਲੱਗੀਆਂ ਨੇ, ਮਨੀ ਲਾਂਡਰਿੰਗ ਦੇ ਜਿਹੜੇ ਐਲੀਗੇਸ਼ਨਸ ਲੱਗੇ ਨੇ, ਤੇ ਦੋਵਾਂ ਦੇ ਉੱਪਰ ਸੱਤ ਸੱਤ ਜਿਹੜੇ ਨੇ ਅਪਰਾਧਿਕ ਜਿਹੜੇ ਚਾਰਜਸ ਲਾਏ ਗਏ ਨੇ। ਇਹ ਦੋਵਾਂ ਨੂੰ ਕੰਡੀਸ਼ਨ ਸ਼ਰਤਾਂ ਦੇ ਉੱਪਰ ਰਿਹਾ ਕੀਤਾ ਗਿਆ। ਤਾਂ ਇੱਕ ਅਕਤੂਬਰ ਵੀਹ ਸੌ ਪੱਚੀ ਨੂੰ ਐਡਮਿੰਟਨ ਦੀ ਅਦਾਲਤ ਦੇ ਵਿੱਚ ਦੁਬਾਰਾ ਇਹਨਾਂ ਦੀ ਪੇਸ਼ੀ ਹੋਣੀ ਆ। ਸੋ ਹੁਣ ਦੇਖੋ ਚਾਰਜ ਲਾ ਦਿੱਤੇ ਗਏ ਨੇ, ਇਹ ਸੱਤ ਸੱਤ ਚਾਰਜ ਲੱਗੇ ਨੇ, ਇਹ ਹਾਲ ਦੀ ਘੜੀ ਇਹਨਾਂ ਦੀ ਜ਼ਮਾਨਤਾਂ ਹੋ ਗਈਆਂ ਨੇ ਤੇ ਇੱਕ ਅਕਤੂਬਰ ਦੀ ਜਿਹੜੀ ਕੋਰਟ ਦੀ ਪੇਸ਼ੀ ਆ। ਤਾਂ ਹੁਣ ਆਉਣ ਵਾਲੇ ਸਮੇਂ ਦੌਰਾਨ ਫਿਰ ਕਲੈਰਿਟੀ ਹੋਊਗੀ ਕਿ ਜਿਹੜੇ ਚਾਰਜਸ ਲੱਗੇ ਨੇ, ਚਾਰਜਸ ਦੇ ਉੱਪਰ ਅਦਾਲਤਾਂ ਦੇ ਵਿੱਚ ਕੀ ਜਿਹੜਾ ਆ ਸਾਬਤ ਕੀਤਾ ਜਾਂਦਾ ਆ, ਕਿਸ ਤਰੀਕੇ ਦੇ ਜਿਹੜੇ ਸਬੂਤ ਨੇ ਅਦਾਲਤਾਂ ਦੇ ਵਿੱਚ ਰੱਖੇ ਜਾਂਦੇ ਨੇ। ਪਰ ਇੰਨੀ ਗੱਲ ਜ਼ਰੂਰ ਹੈ ਵੀ ਇਸ ਤਰੀਕੇ ਦੀ ਜਿਹੜੀ ਇਹ ਗੱਲਾਂ ਬਾਤਾਂ ਨੇ ਪਿਛਲੇ ਸਮੇਂ ਦੌਰਾਨ ਕਾਫੀ ਵਧੀਆ ਨੇ, ਬਹੁਤ ਸਾਰੇ ਮਾਮਲੇ ਇਹੋ ਜਿਹੇ ਸਾਹਮਣੇ ਆਏ ਨੇ। ਸੋ ਜਿਹਦੇ ਕਰਕੇ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ, ਜਿਵੇਂ ਅਸੀਂ ਪਹਿਲੀ ਖਬਰ ਦਾ ਵੀ ਜ਼ਿਕਰ ਕੀਤਾ ਸੀਗਾ, ਜਿਹੜੇ ਕਮਰਸ਼ੀਅਲ ਜਿਹੜੇ ਟਰੱਕ ਜਿਹੜੇ ਲਾਇਸੈਂਸ ਬਣੇ, ਕਿਸ ਢੰਗ ਨਾਲ ਬਣੇ, ਕਿਸ ਢੰਗ ਦੀ ਜਾਲਸਾਜ਼ੀਆਂ ਹੋਈਆਂ, ਆਪਣੀ ਕਮਿਊਨਿਟੀ ਦੇ ਇਹ ਜਿਹੜੀਆਂ ਗੱਲਾਂ ਬਾਤਾਂ ਹੁਣ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਉਣੀਆਂ ਨੇ, ਫਿਰ ਨਮੋਸ਼ੀ ਦਾ ਜਿਹੜਾ ਸਾਹਮਣਾ ਕਰਨਾ ਪੈਣਾ ਆ। ਸੋ ਬਹੁਤ ਸਾਰੇ ਮੁੱਦਿਆਂ ਕਰਕੇ ਜਿਹੜਾ ਆ ਸਾਨੂੰ ਇਹ ਹਰ ਰੋਜ਼ ਕਿਤੇ ਨਾ ਕਿਤੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ।
ਜੀ ਜੀ
ਸੋ ਉਮੀਦ ਕਰਦੇ ਆ ਵੀ ਜਿਹੜੇ ਇਹਨਾਂ ਚੀਜ਼ਾਂ ਤੋਂ ਸਬਕ ਜਿਹੜਾ ਲਿਆ ਜਾਊਗਾ, ਇਹਨਾਂ ਚੀਜ਼ਾਂ ਤੋਂ ਜਿਹੜਾ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਆ ਇਹ ਕਿਸ ਤਰੀਕੇ ਨਾਲ ਬਚਿਆ ਜਾ ਸਕਦਾ। ਤੇ ਕਹਿ ਸਕਦੇ ਨਾ ਵੀ ਜਿਹੜੀਆਂ ਇਹ ਮਿਹਨਤ ਹੁੰਦੀ ਆ, ਇਮਾਨਦਾਰੀ ਹੁੰਦੀ ਆ, ਜਾਂ ਇਸ ਤਰੀਕੇ ਦੇ ਜਿਹੜੇ ਕਿਰਦਾਰ ਆ ਉਹਨਾਂ ਨੂੰ ਜਿਹੜਾ ਆ ਲੈ ਕੇ ਕਮਿਊਨਿਟੀ ਦਾ ਨਾਮ ਚੰਗੇ ਪਾਸੇ ਕਿਸ ਤਰੀਕੇ ਨਾਲ ਬਣਾਇਆ ਜਾ ਸਕਦਾ।
ਜੀ
ਸੋ ਉਮੀਦ ਕਰਦੇ ਹਾਂ ਵੀ ਇਹ ਸਾਰੀਆਂ ਚੀਜ਼ਾਂ ਤੋਂ ਸਬਕ ਜਿਹੜੇ ਆ ਉਹ ਜ਼ਰੂਰ ਸਿੱਖੇ ਜਾਣਗੇ।
ਜੀ ਪ੍ਰੈਣ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲੀ ਕੱਲੀ ਖਬਰ ਅਪਡੇਟ ਸਰੋਤਿਆਂ ਨਾਲ।